ਯਾਰ, ਆਹ ਕੀ ਚੀਜ਼ ਹੈ?
ਇਹ ਮੈਨੂੰ 2025-30 ਦਾ ਕੋਈ ਰੋਬੋਟ ਲੱਗਦਾ।
ਰੋਬੋਟ?
ਇਹ ਰੋਬੋਟਿਕ ਆਰਮ ਹੋ ਗਈ ਇਹਦੀ। ਤੇ ਆਹ ਸਮਝ ਨਹੀਂ ਆ ਰਿਹਾ।
ਉਹ ਨਹੀਂ ਭਾਜੀ, ਇਹ ਮੈਨੂੰ ਚੱਕੀ ਲੱਗਦੀ ਐ। ਆਹ ਦੇਖੋ, ਆਹ ਮੋਰੀ ਐ, ਇੱਥੋਂ ਦਾਣੇ ਪੈਂਦੇ ਹੋਣੇ ਆ। ਆਹ ਏਦਾਂ ਘੁੰਮਦਾ ਹੋਣਾ ਤੇ ਇਹਦੇ ਵਿੱਚੋਂ ਆਟਾ ਨਿਕਲਦਾ ਹੋਣਾ।
ਨਹੀਂ ਨਹੀਂ ਯਾਰ, ਇਹ ਨਾ ਮੈਨੂੰ ਕੋਈ ਜਿਮ ਦਾ ਇਕਵਿਪਮੈਂਟ ਲੱਗਦਾ। ਇਹਦੇ ਨਾਲ ਸ਼ਾਇਦ ਐਕਸਰਸਾਈਜ਼ ਕਰਦੇ ਹੋਣੇ, ਇਹ ਪਤਾ ਨਹੀਂ। ਯਾਰ ਅਮਰਜੀਤ, ਉਹ ਆਹ ਤੇਰੇ ਫਾਰਮ ਹਾਊਸ ਤੇ ਕੀ ਲੱਗਿਆ ਪਿਆ ਇਹ?
ਇਹਨੂੰ ਨਲਕਾ ਕਹਿੰਦੇ ਆ।
ਨਲਕਾ? ਨਲਕਾ ਕੀ ਹੁੰਦਾ?
ਮੇਰਾ ਦਾਦਾ ਦੱਸਿਆ ਕਰਦਾ ਸੀ, ਇਹਨੂੰ ਹੱਥੀ ਕਹਿੰਦੇ ਆ। ਇਹਨੂੰ ਗੇੜਿਆ ਕਰਦੇ ਸੀ ਉੱਪਰ ਨੀਚੇ ਕਰਕੇ, ਫਿਰ ਇਹਦੇ ਚੋਂ ਜ਼ਮੀਨ ਦੇ ਹੇਠਲਾ ਪਾਣੀ ਬਾਹਰ ਨਿਕਲਿਆ ਕਰਦਾ ਸੀ।
ਕਹੀ ਜਿਹੀਆਂ ਗੱਲਾਂ ਕਰਦਾ ਯਾਰ, ਜ਼ਮੀਨ ਵਿੱਚੋਂ ਪਾਣੀ? ਪਾਣੀ ਤਾਂ ਕੇਨ ਚ ਆਂਦਾ ਰੀਫਿਲ ਕੰਪਨੀ ਵੱਲੋਂ।
ਚੱਲ ਮੰਨ ਵੀ ਲਿਆ ਕਿ ਇਹਦੇ ਚੋਂ ਪਾਣੀ ਨਿਕਲਦਾ ਸੀਗਾ, ਕਨੈਕਸ਼ਨ ਕਿੱਥੇ ਐ? ਮੀਟਰ ਕਿੱਥੇ ਲੱਗਾ? ਬਿੱਲ ਕਿੱਥੋਂ ਆਉਂਦਾ ਹੋਊਗਾ?
ਹੋਰ?
ਨਾਲੇ ਇੱਕ ਹੋਰ ਗੱਲ, ਆ ਜਿੰਨੀਆਂ ਵੀ ਜ਼ਮੀਨ ਦੇ ਪਾਣੀ ਵਾਲੀਆਂ ਗੱਲਾਂ ਨੇ ਨਾ, ਇਹ ਸਾਰੀਆਂ ਮਿੱਥ ਨੇ। ਇਹ ਕਹਿਣ ਦੀਆਂ ਗੱਲਾਂ, ਕਹਾਣੀਆਂ ਬਣੀਆਂ ਕਿ ਪੰਜਾਬ 'ਚ ਜ਼ਮੀਨ 'ਚੋਂ ਪਾਣੀ ਆਂਦਾ ਸੀ, ਪਾਣੀ ਆਂਦਾ ਸੀ।
ਓ ਯਾਰ, ਇਹ ਇਚਿੰਗ ਜਿਹੀ ਕਾਹਤੇ ਹੋਣ ਲੱਗੀ?
ਉਹ ਯਾਰ, 15 ਮਿੰਟ ਤੋਂ ਜ਼ਿਆਦਾ ਹੋ ਗਏ ਸਾਨੂੰ ਬਾਹਰ ਖੜੇ ਨੂੰ। WHO ਦੀਆਂ ਲੇਟੈਸਟ ਇੰਸਟਰਕਸ਼ਨਸ ਨੇ, we cannot stay in the open for more than 15 minutes. Let's go inside.
ਚਲੋ, ਚਲੋ, ਚਲੋ।